ਵਾਸ਼ਨਾ ਵੀ ਬਹੁਤ ਸੋਹਣੀ ਆ ਰਹੀ ਆ। ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ। ਤੇ ਅੱਜ ਆਪਾਂ ਖੜੇ ਆ ਘਲਾੜ ਤੇ, ਤੇ ਇਹ ਰੋਡ ਆਪਣਾ ਸਮਾਣੇ ਤੋਂ ਪਾਤੜਾਂ ਨੂੰ ਜਾਂਦਾ, ਤੇ ਇੱਥੇ ਘਰੇ ਬਾਈਆਂ ਨੇ ਘਲਾੜ ਲਾਇਆ ਹੋਇਆ ਜਿੱਥੇ ਗੁੜ ਸ਼ੱਕਰ ਬਣਦਾ ਪਿਓਰ ਜਮਾ। ਤੇ ਆਪਾਂ ਆਏ ਆ ਤੇ ਆਪਣੇ ਪਿੰਡ ਦੇ ਲਵੀ ਆ ਇਹ, ਸ਼ਾਹਪੁਰ ਪਿੰਡ ਆ। ਇੱਥੇ ਬਿਲਕੁਲ ਰੋਡ ਤੇ ਆ ਇਹ ਬਾਈਆਂ ਦਾ ਜਿਹੜਾ ਬਣਾਇਆ ਹੋਇਆ ਘਲਾੜ ਲਾਇਆ ਹੋਇਆ, ਪਿੱਛੇ ਚੱਲ ਰਿਹਾ। ਤੇ ਤੁਹਾਨੂੰ ਸਾਰਾ ਦਿਖਾਉਣੇ ਆਪਾਂ ਡਿਟੇਲ 'ਚ, ਤੇ ਬਲੌਗ ਨਾਲ ਜੁੜੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਕਰੇ ਵੀ ਆਹ ਸਿਸਟਮ ਕਰਕੇ ਆ ਮੈਂ
ਆ ਬਾਈਆਂ ਦੀ ਲੋਕੇਸ਼ਨ ਹੈ ਜੀ। ਜਦੋਂ ਆਪਾਂ ਸਮਾਣੇ ਤੋਂ ਪਾਤੜਾਂ ਨੂੰ ਜਾਂਦੇ ਆ ਨਾ, ਤੇ ਰਸਤੇ 'ਚ ਆਉਂਦਾ ਪਿੰਡ ਸ਼ਾਹਪੁਰ।
ਉਹ ਸ਼ਾਹਪੁਰ ਦਾ ਅੱਡਾ ਆ ਗਿਆ ਉੱਥੇ।
ਹਾਂ, ਉਹ ਸ਼ਾਹਪੁਰ ਦਾ ਅੱਡਾ ਆ ਗਿਆ ਸਾਹਮਣੇ, ਤੇ ਸਿੱਧੂ ਘਲਾੜ ਆ, ਬਿਲਕੁਲ ਰੋਡ ਤੇ ਆ। ਜਦੋਂ ਮਰਜ਼ੀ ਤੁਸੀਂ ਦੇਖ ਲਿਓ। ਸਮਾਣੇ ਤੋਂ ਦਸ ਕੁ ਕਿਲੋਮੀਟਰ ਤੇ ਪਾਤੜਾਂ ਤੋਂ ਲਾ ਲਓ ਤੁਸੀਂ ਪੰਦਰਾਂ ਸੋਲਾਂ ਕੁ ਕਿਲੋਮੀਟਰ ਆ ਇਹ, ਜਦੋਂ ਸਮਾਣੇ ਨੂੰ ਆਉਂਦੇ ਆ।
ਵੀਹ ਹਾਂ, ਸੋਲਾਂ ਕਿਲੋਮੀਟਰ।
ਤੇ ਬਾਈਆਂ ਦਾ ਘਲਾੜ ਲਾਇਆ ਹੋਇਆ, ਬਿਲਕੁਲ ਦੇਸੀ ਗੁੜ ਆ, ਦੇਸੀ ਸ਼ੱਕਰ ਆਪ ਬਾਈ ਤਿਆਰ ਕਰਦੇ ਨੇ। ਤੇ ਆਜੋ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ।
ਤੇ ਤੁਹਾਡੇ ਗੁੜ ਬਾਰੇ ਤੇ ਸ਼ੱਕਰ ਬਾਰੇ ਜਾਣਕਾਰੀ ਲੈਂਦੇ ਆ। ਬਿਲਕੁਲ ਪਿਓਰ ਆ ਕਹਿੰਦੇ।
ਬਿਲਕੁਲ ਪਿਓਰ ਹੈ ਜੀ।
ਹਾਂ, ਤੇ
ਹਾਂਜੀ, ਅਸੀਂ ਗੰਨਾ ਆਪਦਾ ਗੰਨਾ ਬੀਜਦੇ ਹਾਂ ਜੀ ਅਸੀਂ।
ਠੀਕ ਹੈ ਜੀ,
ਹਾਂ, ਦੋ ਹਜ਼ਾਰ ਸੋਲਾਂ ਤੋਂ ਚਲਾ ਰਹੇ ਹਾਂ ਅਸੀਂ ਆਪਦਾ ਕੰਮ ਇਹ।
ਠੀਕ ਹੈ ਜੀ,
ਇਹਦੇ ਵਿੱਚ ਅਸੀਂ ਕੋਈ ਰੰਗ ਨਹੀਂ, ਕੋਈ ਮਸਾਲਾ ਨਹੀਂ, ਕੋਈ ਕੈਮੀਕਲ ਨਹੀਂ, ਹਾਂ ਪਿਓਰ ਗੁੜ ਬਣਾਉਂਦੇ ਹਾਂ ਜੀ, ਸਾਡੀ ਗਾਰੰਟੀ ਹੈ।
ਠੀਕ ਹੈ ਜੀ,
ਗੁੜ ਤੇ ਸ਼ੱਕਰ ਤਿਆਰ ਕਰ ਰਹੇ ਹਾਂ ਅਸੀਂ, ਸਾਨੂੰ ਅੱਜ ਤੱਕ ਕੋਈ ਉਲਾਂਭਾ ਨਹੀਂ ਆਇਆ ਕਿਸੇ ਵੀ ਚੀਜ਼ ਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਜ਼ਿਮੀਦਾਰ ਬੰਦੇ ਨੇ, ਜ਼ਿਮੀਦਾਰ ਬੰਦਾ ਤਾਂ ਊਂ ਵੀ ਨੀ ਧੋਖਾ ਕਰਦਾ, ਆਪਾਂ ਇਹੀ ਚੀਜ਼ ਹੁੰਦੀ ਹੈ ਵੀ।
ਹਾਂਜੀ
ਨਾਲੇ ਆਪਦਾ ਘਰ ਦਾ ਗੁੜ ਆ ਇਹ, ਘਰ ਦੀ ਸ਼ੱਕਰ ਆ, ਤੁਹਾਡੇ ਸਾਹਮਣੇ ਤਿਆਰ ਹੋ ਰਿਹਾ। ਤੁਸੀਂ ਆਪ ਬੈਠ ਕੇ ਤਿਆਰ ਕਰਵਾ ਸਕਦੇ ਹੋ, ਦੇਖ ਸਕਦੇ ਹੋ ਇਹ। ਕਿਉਂ ਜੀ?
ਹਾਂਜੀ ਹਾਂਜੀ, ਜ਼ਰੂਰ ਦਿਖਾਵਾਂਗੇ ਜੀ।
ਤੇ ਤੁਸੀਂ ਦਿਖਾਓਗੇ ਇੱਕ ਵਾਰ ਸਾਨੂੰ ਸਾਰਾ? ਆ ਜਾਓ ਜੀ।
ਨਾ, ਕੋਈ ਕੋਈ ਵਹਿਮ ਨਹੀਂ।
ਇਹ ਬਾਈਆਂ ਦਾ ਬਹੁਤ ਪੁਰਾਣਾ ਘਲਾੜਾ, ਦੋ ਹਜ਼ਾਰ ਕਿੰਨੇ ਤੋਂ ਆ ਵੀਰੇ?
ਸੋਲਾਂ ਤੋਂ ਜੀ।
ਸੋਲਾਂ ਤੋਂ ਚੱਲ ਰਿਹਾ। ਤੇ ਬਿਲਕੁਲ ਸਿੰਪਲ ਤੇ ਸਿੱਧਾ ਦੇਸੀ ਚੀਜ਼ ਆ, ਕੋਈ ਮਿਲਾਵਟ ਨਹੀਂ, ਕੁਝ ਵੀ ਨਹੀਂ ਇਹਦੇ ਵਿੱਚ। ਤੇ ਤੁਸੀਂ ਆਪ ਵੀ ਤਿਆਰ ਕਰਾ ਸਕਦੇ ਹੋ। ਤੁਸੀਂ ਦੇਖ ਲਓ, ਗੰਨਾ ਆਪਣਾ ਘਰ ਦਾ ਇਹਨਾਂ ਦਾ, ਬਾਈਆਂ ਦਾ, ਤੇ ਆਪ ਖੁਦ ਆਪ ਤਿਆਰ ਕਰਦੇ ਨੇ। ਬਸ ਆਹ ਲੇਬਰ ਆ ਜਿਹੜੀ ਸਾਰਾ ਦਿਨ ਦੇਖ ਰੇਖ ਰਹਿੰਦੀ ਆ ਇਹਨਾਂ ਦੀ। ਤੇ ਆ ਚੱਲ ਰਿਹਾ ਘਲਾੜ ਬਾਈ। ਆਪਣੇ ਤਾਂ ਇਹ ਪੰਜਾਬ ਚੋਂ ਬਹੁਤ ਘਟ ਗਿਆ, ਬਾਹਰੇ ਯੂਪੀ ਜਾਪੀ ਵਾਲੇ ਆਉਂਦੇ ਨੇ, ਉਹ ਗੁੜ ਸ਼ੱਕਰ ਵਾਲੇ ਆਪਾਂ ਦੇਖਦੇ ਆ ਹੁਣ ਟਰਾਲੀਆਂ 'ਚ, ਉਹ ਚੀਜ਼ਾਂ 'ਚ ਮਿਲਾਵਟ ਹੁੰਦੀ ਆ। ਤੇ ਤੁਸੀਂ ਦੇਖ ਲਓ, ਆਹ ਇਹੋ ਜਿਹਾ ਸਿਸਟਮ ਆ। ਮੈਂ ਵੀ ਪਹਿਲੀ ਵਾਰ ਆਇਆ ਅੱਜ ਇੱਥੇ ਦੇਖਣ।
ਤੁਸੀਂ ਗੰਨੇ ਦੇਖ ਲਓ, ਬਿਲਕੁਲ ਸਾਫ਼ ਗੰਨੇ ਲਾਉਂਦੇ ਨੇ ਤੇ ਉਧਰ ਰਸ ਨਿਕਲ ਰਿਹਾ। ਹਾਂਜੀ, ਹਾਂ ਜੀ ਹਾਂ, ਵੀਡੀਓ ਬਣ ਰਹੀ ਆ।
ਵੀਡੀਓ ਬਣਾ ਦੇ ਦੇ
ਆਹ ਦੇਖੋ ਯਾਰ, ਉਹ ਗੰਨੇ ਚੱਲਦੇ ਨੇ ਤੇ ਆਹ ਰਸਾ ਇਹਦੇ ਵਿੱਚ ਜਾਂਦਾ।
ਇਹ ਬੰਦੇ ਦੀ ਡਿਊਟੀ ਇੱਥੇ ਹੀ ਆਣਾ ਬਾਈ, ਗੰਨਾ ਗੰਨਾ ਲਾਉਣ
ਨਾ, ਸਾਰਾ ਹਿਸਾਬ
ਸਾਰਾ ਕੰਮ ਇਹਨਾਂ ਦਾ ਠੇਕਾ ਹੁੰਦਾ।
ਤੇ। ਹਾਂ,
ਬਾਈ ਜੀ ਕਰਨਾ ਗੰਨਾ ਵੀ ਲਾਉਣਾ।
ਤੇ ਆਜੋ ਬਾਈਆਂ ਨੂੰ ਪੁੱਛਦੇ ਆਂ ਵੀ ਕਿਵੇਂ ਬਣਦਾ ਇਹ, ਕਿਵੇਂ ਤਿਆਰ ਹੁੰਦਾ, ਕੀ ਪ੍ਰੋਸੈਸ ਹੈ ਇਹਦਾ।
ਕੀ ਪ੍ਰੋਸੈਸ ਕੀ ਨੇ ਇਹਦਾ?
ਆਜੋ ਬਾਈ ਇੱਧਰ ਮਾੜਾ ਜਿਹਾ ਦੱਸਿਓ। ਇਹ ਗੰਨਾ ਉੱਥੋਂ ਪੀੜਿਆ ਜਾਂਦਾ ਹਨਾ,
ਹਾਂਜੀ, ਉਧਰੋਂ ਪੀੜ ਰਿਹਾ ਰਿਹਾ ਰਸ ਉਰੇ ਆ ਰਿਹਾ, ਇਧਰੋਂ ਇੱਥੇ ਆ ਰਿਹਾ ਜੀ,
ਆਹ ਰਸ ਆ ਗਿਆ ਜੀ, ਇਧਰੋਂ ਆ ਪੁਣਕੇ ਇਹਦੇ ਵਿੱਚ ਜਾ ਰਿਹਾ।
ਹੁਣ ਘੇਰੇ ਵਿੱਚ ਜਾ ਰਿਹਾ ਜੀ।
ਅੱਛਾ
ਅੱਗੇ ਉੱਥੇ ਜਾ ਕੇ ਇਹਦੀ ਮੈਲ ਉਤਰਦੀ ਹੈ ਜੀ ਦੂਜੇ ਨੰਬਰ ਤੇ। ਇਹ ਸਖਲਾਈ ਨਾਲ ਮੈਲ ਉਤਾਰਦੇ ਹਾਂ ਅਸੀਂ ਇਹਦੀ, ਕੋਈ ਮਿੱਠਾ ਸੋਡਾ ਨਹੀਂ ਵਰਤਦੇ ਹੈਗੇ ਅਸੀਂ।
ਅੱਛਾ ਜੀ, ਠੀਕ ਆ,
ਹਾਂ, ਇਹ ਆਪਣੇ ਉਰੋਂ ਮਿਲਦੀ ਨਹੀਂ, ਅਸੀਂ ਯੂਪੀ ਚੋਂ ਜਾ ਕੇ ਲੈ ਕੇ ਆਉਂਦੇ ਸਪੈਸ਼ਲ।
ਠੀਕ ਆ ਵੀਰੇ,
ਹਾਂਜੀ, ਇਹਨੂੰ ਮਲ ਕੇ ਚੰਗੀ ਤਰ੍ਹਾਂ ਇਹਦੇ ਨਾਲ ਇਹਦੀ ਮੈਲ ਕੱਟੀ ਜਾਂਦੀ ਆ। ਮੈਲ ਉਤਾਰ ਕੇ ਫਿਰ ਉਹ ਪਹਿਲੇ ਨੰਬਰ ਤੇ ਜਾ ਕੇ ਤਿਆਰ ਹੋ ਰਿਹਾ ਜੀ।
ਠੀਕ ਆ। ਅੱਛਾ, ਆਹ ਦੇਖੋ ਜੀ, ਹਾਂ ਇਧਰੋਂ ਸਾਫ਼ ਹੁੰਦਾ ਹੁੰਦਾ ਫਿਰ ਇੱਥੇ ਆਉਂਦਾ, ਫਿਰ ਇੱਧਰ ਆ ਜਾਂਦਾ। ਇਹ ਰੰਗ ਦੇਖੋ ਕਿਵੇਂ ਬਦਲ ਗਿਆ ਇਹਦਾ, ਜਮੀ ਚਿੱਟਾ ਹੋ ਗਿਆ।
ਇੱਥੋਂ ਇੱਧਰ ਆ ਕੇ ਇੱਥੇ ਤਿਆਰ ਹੋ ਰਿਹਾ ਜੀ ਇਹ।
ਫਿਰ ਉੱਥੋਂ ਐ ਆਹ ਉਰੇ ਤਿਆਰ ਹੋ ਜਾਂਦਾ,
ਹਾਂਜੀ, ਉਹ ਗੁੜ ਤਿਆਰ ਹੈ ਜੀ।
ਆ ਇੱਧਰ ਕੱਢਿਆ ਜਾਂਦਾ।
ਹਾਂਜੀ,
ਠੀਕ ਆ ਜੀ।
ਇਹ ਕੁਦਰਤੀ ਕਲਰ ਨੇ ਇਹਦੇ ਵਿੱਚ, ਇਹਦੇ ਕਲਰ ਚੇਂਜ, ਦੂਜੀ ਚਾਣੀ ਦਾ ਕਲਰ ਚੇਂਜ ਵੀ ਹੋ ਸਕਦਾ।
ਅੱਛਾ ਜੀ,
ਹਾਂ, ਇਹਦਾ ਹਰ ਇੱਕ ਕਲਰ ਐ ਨਹੀਂ ਕਹਿ ਸਕਦੇ ਅਸੀਂ ਵੀ ਇੱਕੋ ਰੰਗ ਦਾ ਗੁੜ ਬਣੂਗਾ।
ਨਹੀਂ, ਆਪਾਂ ਕਲਰ ਨਹੀਂ ਪਾਉਂਦੇ,
ਠੀਕ।
ਅਸੀਂ ਕੋਈ ਕਲਰ ਨਹੀਂ ਪਾਉਂਦੇ ਜੀ।
ਨੈਚੁਰਲ ਹੈ ਇਹ, ਜਿਹੜਾ ਇਹਦਾ ਆਪਦਾ ਕਲਰ ਆ ਉਹੀ ਆ।
ਨੈਚੁਰਲ ਹੈ ਜੀ। ਹਾਂ, ਜਿਹੋ ਜਿਹਾ ਬਣ ਗਿਆ ਬਣ ਗਿਆ।
ਹਾਂ, ਇਹਦੇ ਵਿੱਚੋਂ ਡਾਰਕ ਵੀ ਥੋੜਾ ਜਿਹਾ ਲਾਲੀ ਤੇ ਵੀ ਆ ਸਕਦਾ ਇਹ, ਥੋੜਾ ਜਿਹਾ ਇਹਦੂ ਬਰਾਊਨ ਵੀ ਹੋ ਸਕਦਾ।
ਠੀਕ ਹੈ ਜੀ, ਠੀਕ ਹੈ, ਠੀਕ। ਉਹ ਜਦੋਂ ਪੱਕ ਜਾਂਦਾ ਹੋਣਾ ਤਾਂ ਫਿਰ ਡਾਰਕ ਹੋ ਜਾਂਦਾ ਜ਼ਿਆਦੇ ਹਨਾ।
ਹਾਂ, ਫਰਕ ਪੈਂਦਾ ਹੀ ਹੌਲੀ ਹੌਲੀ।
ਅੱਗੇ ਅੱਗੇ ਜਾ ਕੇ ਹੋਰ ਜ਼ਿਆਦਾ ਵਧੀਆ ਬਣੂਗਾ ਜੀ।
ਹਾਂ, ਜੇ ਆਪਾਂ ਨੇ ਆਪ ਤਿਆਰ ਕਰਾਉਣਾ ਵੀਰੇ,
ਲਵੇ ਖੜ ਕੇ ਤੁਸੀਂ ਆਪਦਾ ਕੋਲ ਬੈਠ ਕੇ ਤਿਆਰ ਕਰਾ ਸਕਦੇ ਹੋ, ਕੁਛ ਮਰਜ਼ੀ ਕਰਾ ਲਓ ਜੀ, ਕੁਛ ਮਰਜ਼ੀ ਪਵਾ ਲਓ ਜੀ।
ਜਿਹੜਾ ਮਰਜ਼ੀ ਸਮਾਨ ਪਵਾ ਲਓ ਇਹਦੇ ਵਿੱਚ, ਜਿਵੇਂ ਮਰਜ਼ੀ ਖੋਪਾ ਵਗੈਰਾ ਹਨਾ ਪਵਾਉਂਦੇ। ਹਾਂ, ਤੇ ਆਪਾਂ ਆਪਦਾ ਉਹ ਵੀ ਲਿਆ ਸਕਦੇ, ਗੰਨਾ ਲਿਆ ਕੇ ਤੁਸੀਂ ਕੱਢ ਕੇ ਬਣਾ ਕੇ ਵੀ ਦੇ ਸਕਦੇ।
ਅਸੀਂ ਹਾਂ ਜੀ ਹਾਂ, ਗੰਨੇ ਦੀ ਪਿੜਾਈ ਵੀ ਕਰਦੇ ਹਾਂ ਜੀ ਅਸੀਂ।
ਹਾਂ ਠੀਕ ਆ। ਹੋਰ ਕੁਛ ਵੀਰੇ?
ਬਸ ਅਸੀਂ ਪਿਓਰਟੀ ਦੀ,
ਉਹ ਉਧਰ ਪ੍ਰੋਸੈਸ ਅੱਗ ਵਾਲਾ ਵੀ ਕਿਵੇਂ ਭੱਠੀ ਉਧਰ।
ਉਹ ਵੀ ਦਿਖਾਉਂਦੇ ਆ।
ਇਹ ਸਾਡੀ ਪਿਓਰਟੀ ਦੀ ਗਾਰੰਟੀ ਹੈ ਜੀ ਉਰੇ।
ਪਿਓਰ ਚੀਜ਼ ਦੀ ਬਾਈ ਫੁੱਲ ਗਾਰੰਟੀ ਹੈ, ਜਿਵੇਂ ਮਰਜ਼ੀ ਤੁਸੀਂ ਆਓ ਤੇ ਲੈ ਕੇ ਜਾਓ। ਸ਼ੱਕਰ, ਗੁੜ, ਇਹ ਦੋਏ ਚੀਜ਼ਾਂ ਦਾ ਕੰਮ ਆ, ਐਨ ਪੂਰਾ ਪਿਓਰ ਮਿਲੂਗਾ ਆਪਾਂ ਨੂੰ ਘਰੇ ਖਾਣ ਨੂੰ। ਮੈਂ ਕਹਿੰਦਾ ਅੱਖੀਂ ਦੇਖੀ ਆਪਦੀ ਚੀਜ਼ ਬਣਾ ਸਕਦੇ ਹੋ ਇੱਥੇ।
ਲਵੇ ਬੈਠ ਕੇ ਬਣਵਾ ਸਕਦਾ ਜੀ।
ਹਾਂ, ਲਵੇ ਖੜ ਕੇ ਬਣਵਾ ਲਓ, ਆਪ ਦੇਖ ਲਓ, ਕਿਉਂਕਿ ਜਿਹੜਾ ਆਪਾਂ ਬਾਜ਼ਾਰਾਂ ਚੋਂ ਲੈਂਦੇ ਆ ਉਹਦਾ ਕੁਝ ਪਤਾ ਨਹੀਂ ਹੈਗਾ ਕਿਵੇਂ ਦਾ ਹੁੰਦਾ। ਆ ਬਈ ਪ੍ਰੋਸੈਸ ਆ, ਤੇ ਉਧਰ ਤੁਹਾਨੂੰ ਦਿਖਾਉਣਾ ਇਹ ਬਣਦਾ ਵੀ ਕਿਵੇਂ ਆ। ਇਹਦੇ ਥੱਲੇ ਅੱਗ ਚੱਲ ਰਹੀ ਆ, ਉਧਰ ਭੱਠੀ ਚੱਲ ਰਹੀ ਆ। ਆ ਬਈ ਸਮਾਨ ਆ ਵੀਰੇ।
ਇਹ ਸਖਲਾਈ ਹੈ ਜੀ, ਮਿੱਠਾ ਸੋਡਾ ਨਹੀਂ ਵਰਤਦੇ, ਮਿੱਠਾ ਸੋਡਾ ਨਹੀਂ ਵਰਤਦੇ ਅਸੀਂ, ਸਖਲਾਈ ਨਾਲ ਮੈਲ ਲਾਉਂਦੇ ਹਾਂ ਸਫਾਈ ਕਰਨ ਵਾਸਤੇ ਜੀ।
ਅੱਛਾ, ਮਿੱਠਾ ਸੋਡਾ ਨਹੀਂ ਵਰਤਿਆ। ਅੱਛਾ, ਇਹ ਸਫਾਈ ਕਰਦੀ ਆ। ਠੀਕ ਆ। ਆ ਭਾਈ ਜੜੀਆਂ ਜਿਹੀਆਂ ਬੂਟੀਆਂ ਜਿਹੀਆਂ ਨੇ, ਇਹ ਸਾਫ਼ ਕਰਦੀ ਆ ਇਹਨਾਂ ਨੂੰ, ਕਿਉਂਕਿ ਉਹ ਮਿੱਠੇ ਸੋਡੇ ਨਾਲ ਫਿਰ ਰੰਗ ਉਹ ਹੋ ਜਾਂਦਾ ਹਨਾ ਜੀ।
ਹਾਂਜੀ, ਚਾਹ ਫਟਣ ਦੀ ਵੀ ਹੈ।
ਹਾਂ, ਚਾਹ ਵੀ ਨਹੀਂ ਖਰਾਬ ਹੁੰਦੀ ਸ਼ੱਕਰ ਵਰਤਾਂਗੇ ਜੇ ਆਪਾਂ।
ਆ ਇੱਧਰ ਭਾਈ ਇਹਦੇ ਥੱਲੇ ਭੱਠੀ ਆ,
ਹਾਂਜੀ, ਅੱਗ ਅੱਗ ਚੱਲਦੀ ਹੈ ਝੁੱਕਾ।
ਅੱਗ ਚੱਲ ਰਹੀ ਆ, ਉਹ ਦੇਖੋ ਤੁਸੀਂ ਦੇਖ ਲਓ ਕਿਵੇਂ ਲਾਇਆ ਜਾ ਰਿਹਾ ਇਹ। ਤੇ ਆਹ ਰਾਖ ਕੱਢਣ ਨੂੰ ਆ ਗਿਆ ਇੱਧਰ ਇਹ।
ਹਾਂਜੀ, ਨੀਚੇ ਦੀ।
ਆਹ ਦੇਖੋ ਜੀ, ਇਹ ਪ੍ਰੋਜੈਕਟ ਆ ਸਾਰਾ, ਬਹੁਤ ਵਧੀਆ ਕੰਮ ਆ ਬਾਈਆਂ ਦਾ ਬਿਲ।
ਜ਼ੀਰੋ ਵੇਸਟੇਜ ਆ ਇਹ। ਆ ਦੇਖੋ, ਜਿਵੇਂ ਉਹ ਗੰਨੇ ਦਾ ਪੀੜ ਕੇ ਜਿਹੜਾ ਬਚ ਗਿਆ ਸੀ, ਉਸੇ ਦੀ ਅੱਗ ਲੱਗ ਰਹੀ ਆ ਉਧਰ।
ਹਾਂ, ਇਹ ਤੁਸੀਂ ਲਾ ਲਓ ਵੀ ਕੋਈ ਉਹ ਚੀਜ਼ ਨਹੀਂ ਵਰਤੀ ਜਾਂਦੀ ਵੀ ਜਿਹਦੇ ਨਾਲ ਧੂੰਆਂ ਗੰਦਾ ਹੋਵੇ ਤੇ ਉੱਧਰ ਜਾਵੇ। ਇਹ ਗੰਨੇ ਦੀ ਇਹ ਉਹੀ ਫੋਕਟ ਪਦਾਰਥ ਆ, ਉਹਨੂੰ ਸੁਕਾ ਕੇ ਉਸੇ ਤੇ ਕੰਮ ਲਿਆ ਜਾ ਰਿਹਾ ਬਾਲਣ ਦਾ।
ਉਹ ਧੂੰਆਂ ਨਿਕਲ ਰਿਹਾ ਉੱਥੇ, ਉਹ ਦੇਖੋ, ਨਹੀਂ ਤਾਂ ਉਹੀ
ਇਹ ਵੀ ਇੱਕ ਫਾਇਦੇ ਵਾਲੀ ਚੀਜ਼ ਆ। ਤੇ ਬਾਈਆਂ ਦਾ ਵਧੀਆ ਕੰਮ ਆ ਤੇ ਇੱਕ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਕੰਮ ਆ ਇਹ। ਛੋਟੇ ਪੱਧਰ ਤੇ ਆਪਾਂ ਨੇ ਕੰਮ ਬਾਈਆਂ ਨੇ ਚਲਾਇਆ ਹੋਇਆ ਜਿਹੜਾ, ਤੇ ਵਧੀਆ ਚਲੋ ਚੰਗਾ ਕੰਮ ਚੱਲ ਰਿਹਾ ਇਹ।
ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਵੀ ਥੋੜਾ ਖਾ ਲਓ, ਉਹ ਹਜਮ ਆ ਜਾਊਗਾ।
ਹਾਂ,
ਜਿਵੇਂ ਇਹਨਾਂ ਨੇ ਕੰਮ ਥੋੜਾ ਕਰਿਆ ਹੋਇਆ ਪਰ ਸ਼ੁੱਧ ਹੈ, ਕੋਈ ਮਿਲਾਵਟ ਵਾਲਾ ਨਹੀਂ ਹੈਗਾ।
ਸ਼ੁੱਧ ਆ, ਹਾਂ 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 ਸ਼ੁੱਧ ਆ ਇਹ, ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ। ਤੁਸੀਂ ਅੱਖੀਂ ਦੇਖ ਲਓ ਕਿਵੇਂ ਬਣ ਰਿਹਾ। ਆਹ ਦੇਖੋ, ਆਹ ਸਾਰੀ ਮੈਲ ਲਾਹੀ ਜਾ ਰਹੀ ਆ ਆਹ ਚੀਜ਼ ਦੀ ਚੀਜ਼ ਨਾਲ। ਆਹ ਦੇਖੋ, ਆਹ ਸਾਰੀ ਸਫਾਈ ਹੋ ਰਹੀ ਹੈ ਇਹਦੀ, ਤੇ ਇਧਰੋਂ ਸਾਫ਼ ਹੋ ਕੇ ਉੱਧਰ ਜਾਂਦਾ ਤੇ ਉਧਰੋਂ ਫਿਰ ਉਹ ਉੱਥੇ ਜਾਂਦਾ ਸਾਰਾ, ਫਿਰ ਉਧਰੋਂ ਕੱਟਿਆ ਜਾਂਦਾ। ਤੇ ਆਹ ਬਾਈਆਂ ਦਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ, ਬਾਕੀ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਇੱਕ ਵਾਰ, ਤੇ ਜਿਵੇਂ ਮਰਜ਼ੀ ਸੰਪਰਕ ਕਰ ਲਿਓ। ਜਿਹੜਾ ਕੁਝ ਬਣਵਾਉਣਾ ਚਾਹੇ ਆਰਡਰ ਤੇ ਵੀ ਆ ਜਾਊਗਾ ਇਹ। ਵੀਰੇ ਪਹੁੰਚ ਵੀ ਕਰ ਦੋਗੇ ਜਿਵੇਂ ਕਿਸੇ ਨੇ ਮੰਗਾਉਣਾ ਹੋਵੇ?
ਪਹੁੰਚ ਅਸੀਂ ਸਮਾਣੇ ਪਟਿਆਲੇ ਤੱਕ, ਇਧਰੋਂ ਪਾਤੜਾਂ ਦਾ ਵਾਸਤਾ।
ਠੀਕ ਹੈ, ਮੰਨ ਲਓ ਵੀ ਵੀਹ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਕਰ ਸਕਦੇ ਨੇ। ਬਾਕੀ ਤੁਸੀਂ ਆਉਂਦੇ ਜਾਂਦੇ ਲਿਜਾ ਸਕਦੇ ਹੋ ਤੇ ਫੋਨ ਕਰਕੇ ਬੁੱਕ ਵੀ ਕਰ ਸਕਦੇ ਹੋ ਪਹਿਲਾਂ, ਜਿੰਨੀ ਚੀਜ਼ ਦੀ ਲੋੜ ਆ। ਕਈ ਵਾਰ ਸ਼ੱਕਰ ਦੀ ਜ਼ਿਆਦਾ ਲੋੜ ਹੁੰਦੀ ਆ ਆਪਣੇ ਘਰਾਂ 'ਚ ਜਾਂ ਗੁੜ ਦੀ, ਤਾਂ ਬੁੱਕ ਕਰ ਲਓ ਜਿਵੇਂ ਮਰਜ਼ੀ। ਬਾਈਆਂ ਦਾ ਨੰਬਰ ਆ ਤੇ ਮੈਂ ਸਕਰੀਨ ਤੇ ਚਲਾ ਦੂੰਗਾ ਇਹ।
ਫਰਵਰੀ ਦੇ ਮਹੀਨੇ ਬੁਕਿੰਗ ਕਰੀ ਆ ਜੀ।
ਫਰਵਰੀ,
ਫਰਵਰੀ ਦੇ ਮਹੀਨੇ,
ਫਰਵਰੀ ਚ ਜਿਹਨੇ ਲਿਜਾਣੀ ਆ ਕੁਇੰਟਲ ਪੰਜਾਹ ਕਿਲੋ, ਫਿਰ ਬੁਕਿੰਗ ਤੇ ਮਿਲਦੀ ਹੈ ਜੀ।
ਠੀਕ ਆ ਜੀ,
ਹਾਂਜੀ, ਫਰਵਰੀ ਦੇ ਮਹੀਨੇ ਵਿੱਚ ਬੁਕਿੰਗ ਕਰਾ ਸਕਦੇ।
ਫਰਵਰੀ 'ਚ ਬਾਈ ਬੁਕਿੰਗ ਕਰਾ ਦਿਓ ਜਿਹਨੇ ਲੋੜ ਆ ਜਿਹਨੂੰ ਵੀ। ਤੇ ਬਾਕੀ ਬਾਈ ਤੁਸੀਂ ਦੇਖ ਲਓ ਸਾਰਾ ਕੁਝ ਸ਼ੁੱਧ ਆ ਇੱਥੇ ਕੰਮ, ਤੁਹਾਡੇ ਸਾਹਮਣੇ ਅੱਖੀਂ ਦੇਖੀ ਚੱਲ ਰਿਹਾ ਇਹ। ਚਲੋ ਜੀ, ਹੋਰ ਬੱਬੂ ਜੀ, ਆ ਮੇਰਾ ਦੋਸਤ ਆੜੀ ਭਾਈ ਆ ਮੇਰਾ ਇਹ, ਹਨਾ। ਕਿਉਂ ਲਾਡੋ, ਲੈ ਕੇ ਜਾਣਾ? ਖਾ ਕੇ ਤਾਂ ਦੇਖ ਲਾ ਗਰਮ ਜਾ ਆ, ਉਧਰੋਂ ਕੱਢਿਆ ਜਾਊਗਾ ਫਿਰ ਗਰਮ ਗਰਮ, ਅਸੀਂ ਚੈੱਕ ਕਰਾਂਗੇ।
ਜਮੀ ਤਾਜ਼ਾ
ਜਮਾ ਤਾਜ਼ਾ ਇਹ, ਮੰਨ ਲਓ ਵੀ ਥੋੜਾ ਦੇ।
ਲੈ ਵੀ ਗਰਮ ਪਿਆ। ਕਿਉਂ,
ਆਹ ਦੇਖੋ, ਜਮੀ ਖੋਏ ਵਰਗਾ ਹੀ ਹੋਊਗਾ।
ਗੱਲ ਪੱਕੀ ਆ ਬਈ।
ਹੂੰ, ਜੇ ਜਿਹਾ ਖੋਆ ਖਾ ਲਿਆ ਉਹ ਜਿਹਾ ਇਹ ਗੁੜ ਖਾ ਲਿਆ ਬਈ, ਬਿਲਕੁਲ ਸ਼ੁੱਧ ਆ ਇਹ।
ਗੁੜ ਖਾ ਲਿਆ,
ਥੋੜਾ ਜਿਹਾ ਅਸੀਂ ਲੇਟ ਹੋ ਗਏ, ਜਦੋਂ ਇਹ ਕੱਢ ਰਹੇ ਤੇ ਉਧਰੋਂ, ਉਦੋਂ ਅਸੀਂ ਉਧਰ ਗੱਲਾਂ ਮਾਰ ਰਹੇ ਤੇ ਖੜੇ,
ਲੇਟ ਹੋ ਗਏ।
ਹਾਂ, ਦੁਬਾਰਾ।
ਤੇ ਤੁਹਾਨੂੰ ਦਿਖਾ ਦਾਂਗੇ ਦੁਬਾਰੋਂ ਇਹ ਕੱਢਦਿਆਂ ਦਾ।
ਆਹ ਹੁਣ ਫੇਰ ਕੱਢ ਦਾਂਗੇ
ਹਾਂ
ਬਈ।
ਆ ਹੋ ਗਿਆ ਜੀ ਤਿਆਰ, ਐ ਨਿਕਲ ਰਿਹਾ। ਵਾਸ਼ਨਾ ਵੀ ਬਹੁਤ ਸੋਹਣੀ ਆ ਰਹੀ ਆ।
ਉਹਨੂੰ ਕੀ ਕਹਿੰਦੇ ਨੇ, ਲਾਲਾ?
ਚਾਣੀ ਆ ਗਈ।
ਚਾਣੀ ਚਾਣੀ।
ਚਾਣੀ ਆ, ਮਿੱਠੀ ਮਿੱਠੀ ਵਾਸ਼ਨਾ ਆ ਰਹੀ ਆ ਜਮੀ ਐਨ। ਆ ਇੱਧਰ ਪਾਲਟੀ ਕਰਿਆ ਜਾਂਦਾ ਫੇਰ। ਪਹਿਲਾ ਸਟੈਪ, ਦੂਜਾ, ਫਿਰ ਤੀਜਾ, ਤੀਜੇ 'ਚ ਕੱਢ ਕੇ ਫੇਰ ਜਾਂਦਾ ਇਹ।
ਚੌਥੇ ਚ ਰੈਡੀ ਹੈ।
ਚੌਥੇ 'ਚ ਇੱਧਰ ਆ ਕੇ ਰੈਡੀ ਹੋ ਜਾਂਦਾ। ਲੋ ਜੀ, ਜਮਾ ਗਰਮ ਗਰਮ ਗੁੜ ਤਿਆਰ ਆ। ਇਹਦੇ ਉੱਤੇ ਕੁਛ ਮਰਜ਼ੀ ਪਵਾ ਕੇ ਤਿਆਰ ਕਰ ਸਕਦੇ ਹੋ, ਖੋਪਾ, ਬਦਾਮ, ਜੋ ਮਰਜ਼ੀ ਸੋਨੇ ਕਰਾਉਣਾ, ਉਵੇਂ ਇਹ ਤਿਆਰ ਕੀਤਾ ਜਾਊਗਾ। ਤੇ ਬਿਲਕੁਲ ਵਧੀਆ ਘਰ ਦੀ ਚੀਜ਼ ਆ, ਸੌ ਪਰਸੈਂਟ ਸ਼ੁੱਧ। ਤੇ ਬਾਕੀ ਜੇ ਕਿਸੇ ਨੇ ਲੈਣਾ ਭਾਈ, ਬਾਈਆਂ ਨਾਲ ਸੰਪਰਕ ਕਰਿਓ ਤੇ ਨੰਬਰ ਸਕਰੀਨ ਤੇ ਇੱਕ ਵਾਰ ਜ਼ਰੂਰ ਦਿੱਤਾ ਜਾਊਗਾ। ਤੇ ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ
ਨੰਬਰ ਬੋਲ ਦੋ ਇੱਕ ਆਪਣਾ ਹਨਾ।
ਨੜਿਨਵੇਂ ਅੱਠ ਸੌ ਤਿਰਾਸੀ ਤਰੇਹਠ ਸੱਤ ਸੌ ਚਾਰ।
ਠੀਕ ਆ ਵੀਰੇ, thank you. ਲੋ ਜੀ।